ਮੈਂ ਇੱਕ ਅ, ਇਸ ਸਦਨ ਤੋਂ ਰਾਏ ਲੈਣੀ ਚਾਹੁੰਦਾ। ਰਾਏ ਕੀ ਮਤਲਬ, ਮੈਨੂੰ ਇਹ ਲੱਗਦਾ ਵੀ ਸਾਰੀਆਂ ਬਿਮਾਰੀਆਂ ਦੀ ਜੜ ਤੇ ਕਰਪਸ਼ਨ ਹੀ ਹੈ ਔਰ ਪੰਜਾਬ ਸਰਕਾਰ ਕਰਪਸ਼ਨ ਦੇ ਪ੍ਰਤੀ ਬੜੀ ਸਖਤ ਹੈ। ਕਈ ਵਾਰੀ ਕੋਈ ਮਾਮਲਾ ਧਿਆਨ ਚ ਆ ਜਾਂਦਾ, ਰਜਿਸਟਰ ਹੋ ਜਾਂਦਾ, ਲੇਕਿਨ ਐਕਸ਼ਨ ਜੇ ਡਿਲੇ ਹੋ ਜੇ ਤਾਂ ਮੇਰਾ ਖਿਆਲ ਉਹਦੇ ਉਹ ਅਸਰ ਨਹੀਂ ਰਹਿੰਦਾ। ਕੁੰਵਰ ਜੀ ਅਹ, ਪੁਲਿਸ ਦੇ ਵਿੱਚ ਰਹੇ ਆ, ਇਹਨਾਂ ਤੋਂ ਮੈਂ ਇੱਕ ਸਲਾਹ ਲੈਣੀ ਚਾਹੁੰਦਾ। ਕੁੰਵਰ ਜੀ, ਇੱਕ ਐਫ ਆਈ ਆਰ ਦਰਜ ਹੋਈ ਸੀ police station city Kotkapura, F I R number ਇੱਕ ਸੌ ਅੱਸੀ। ਇਹ ਹੋਈ ਹੈ ਜੀ Prevention of Corruption Act ਉੱਨੀ ਸੌ ਅਠਾਸੀ, Amendment Act ਦੋ ਹਜ਼ਾਰ ਅਠਾਰਾਂ, ਸੈਕਸ਼ਨ ਸੱਤ ਸੱਤ ਔਰ ਇਹ ਹੋਈ ਹੈ ਅਗੇਂਸਟ ਏਐਸਆਈ ਬੋਹੜ ਸਿੰਘ। ਔਰ ਇਹਦੇ ਵਿੱਚ ਉਹਨਾਂ ਤੇ ਇਲਜ਼ਾਮ ਇਹ ਲੱਗਿਆ ਵੀ ਉਹਨਾਂ ਨੇ ਬੈਂਕ ਦੇ ਵਿੱਚ ਬੈਂਕ ਦੇ ਰਾਹੀਂ ਇੱਕ ਕੈਟੇਗਰਾਈਜ਼ਡ ਗੈਂਗਸਟਰ ਕੋਲੋਂ ਪੈਸੇ ਲਏ ਔਰ ਉਹ ਉਸੇ ਬੰਦੇ ਦੇ, ਜਿਹਨੇ ਬੰਦੇ ਤੋਂ ਪੈਸੇ ਲਏ, ਉਹਦੇ ਬਿਆਨਾਂ ਤੇ ਐਫ ਆਈ ਆਰ ਦਰਜ ਹੋਈ। This is on record. ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ, ਮਤਲਬ ਜਿੱਥੇ ਮਤਲਬ ਜਿਹੜੇ ਬੰਦੇ ਨੇ ਕਿਤੇ ਵਾੜ ਹੀ ਖੇਤ ਨੂੰ ਖਾਣ ਲੱਗ ਪਏ, ਮਤਲਬ ਜਿਹੜਾ ਪੁਲਿਸ ਆਫੀਸਰ ਮਤਲਬ ਇੰਨਾ ਕੁ ਦਬੰਗ ਹੋ ਜੇ ਕਿ ਉਹ ਕੋਈ ਪਰਵਾਹ ਹੀ ਨਹੀਂ ਵੀ ਹਾਂ ਵੀ ਆਪਾਂ ਥਰੂ ਬੈਂਕ ਹੀ ਲੈ ਲਈਏ, ਇਹਦੇ ਇਹਨਾਂ ਵਾਸਤੇ ਕੀ ਸਜ਼ਾ ਹੁੰਦੀ ਹੈ ਜੀ? ਕੀ ਸਜ਼ਾ ਹੋ ਸਕਦੀ ਹੈ? ਕੀ?
Vidhan Sabha ਦੇ speaker kultar singh sandhwan ਦੇ ਇਹ ਵਿਚਾਰ, ਗੱਲਾਂ ਅਤੇ ਮੰਗੀ ਗਈ ਰਾਏ ਪਹਿਲੀ ਨਜ਼ਰ ਆਮ ਜਿਹੀ ਗੱਲ ਜਾਪਦੀ ਹੈ। ਮੀਡੀਆ ਦੇ ਵੱਡੇ ਹਿੱਸੇ ਅਤੇ ਬਹੁਤੇ ਸਿਆਸੀ ਆਗੂਆਂ ਨੇ ਵੀ ਸ਼ਾਇਦ ਇਸੇ ਕਰਕੇ ਇਸ ਵੱਲ ਬਹੁਤੀ ਤਵੱਜੋ ਨਹੀਂ ਦਿੱਤੀ। ਪਰ ਇਹ ਗੱਲ ਇੰਨੀ ਵੀ ਸਿੱਧੀ ਨਹੀਂ ਸੀ, ਜਿਸ ਨੂੰ ਸੱਚ ਸਾਬਤ ਕਰਨ ਲਈ congress ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਸਾਹਮਣੇ ਆਏ। ਉਹਨਾਂ ਪਹਿਲਾਂ ਇੱਕ ਆਡੀਓ ਰਿਕਾਰਡਿੰਗ ਸਾਂਝੀ ਕੀਤੀ। ਇਸ ਵਿੱਚ ਇੱਕ ਪਾਸੇ speaker ਸੰਧਵਾਂ ਦੇ ਭਰਾ ਅਤੇ ਦੂਜੇ ਪਾਸੇ ਪੰਜਾਬ ਪੁਲਿਸ ਦਾ ਇੱਕ ਏਐਸਆਈ ਬੋਲਦਾ ਦੱਸਿਆ ਗਿਆ ਹੈ। ਰਿਕਾਰਡਿੰਗ ਸਿਰਫ ਗੱਲਬਾਤ ਦੀ ਨਹੀਂ ਸਗੋਂ ਗਰਮਾ ਗਰਮ ਬਹਿਸ ਅਤੇ ਗਾਲਾਂ ਤੱਕ ਦੀ ਹੈ। ਫੇਰ sukhpal khaira ਖੁਦ ਵੀ ਪ੍ਰਗਟ ਹੋਏ ਅਤੇ speaker ਨੂੰ ਘੇਰਨ ਦਾ ਮੌਕਾ ਨਹੀਂ ਖੁੰਝਾਇਆ। ਹੁਣ ਮੁੜ ਥੋੜਾ ਸ਼ੁਰੂ ਵਿੱਚ ਜਾਓ, ਦੇਖੋ ਅਤੇ ਸੋਚੋ। ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ ਅਤੇ ਪਹਿਲੇ ਹੀ ਦਿਨ ਚੱਲਦੇ ਸੈਸ਼ਨ ਵਿੱਚ ਅਚਨਚੇਤ speaker kultar singh sandhwan ਇਹ ਜ਼ਿਕਰ ਕਿਉਂ ਛੇੜ ਲੈਂਦੇ ਨੇ? ਉਹ ਨਾ ਸਿਰਫ ਆਪਣੇ ਹਲਕੇ ਕੋਟਕਪੂਰਾ ਦੇ ਇੱਕ ਏਐਸਆਈ ਬੋਹੜ ਸਿੰਘ ਦਾ ਨਾਂ ਲੈ ਕੇ ਕਰਪਸ਼ਨ ਦੀ ਗੱਲ ਕਰਦੇ ਨੇ, ਸਗੋਂ ਚਰਚਿਤ ਪੁਲਿਸ ਅਧਿਕਾਰੀ ਅਤੇ ਆਪਣੀ ਹੀ ਪਾਰਟੀ ਦੀ ਟਿਕਟ ਉੱਤੇ ਅੰਮ੍ਰਿਤਸਰ ਤੋਂ ਐਮਐਲਏ ਬਣੇ kunwar vijay pratap singh ਤੋਂ ਰਾਏ ਵੀ ਮੰਗ ਲੈਂਦੇ ਨੇ। ਕੀ speaker ਅਜਿਹਾ ਕਰਕੇ ਫਸ ਗਏ ਨੇ? ਸੁਖਪਾਲ ਸਿੰਘ ਖਹਿਰਾ ਦੀ ਮੰਨੀਏ ਤਾਂ ਮਾਮਲਾ ਕੁਝ ਅਜਿਹਾ ਹੀ ਜਾਪਦਾ ਹੈ। ਇਸ ਵਿੱਚ speaker ਦਾ ਕੀ ਨਿੱਜੀ ਮਫਾਦ ਜੁੜਿਆ ਹੋਇਆ ਹੈ? ਇਸ ਨਾਲ speaker ਲਾਚਾਰ ਵੀ ਨਜ਼ਰ ਆਏ। ਇਸ ਚੱਕਰ ਵਿੱਚ ਪੰਜਾਬ ਪੁਲਿਸ ਅਤੇ ਉਸ ਦੀ ਕਾਰਗੁਜ਼ਾਰੀ ਵੀ ਨਿਸ਼ਾਨੇ ਉੱਤੇ ਆ ਗਈ, ਉਹ ਵੀ vidhan sabha ਦੇ ਚੱਲਦੇ ਸੈਸ਼ਨ ਦੇ ਅੰਦਰ। ਪੰਜਾਬ vidhan sabha ਵਿੱਚ ਪੰਜਾਬ ਪੁਲਿਸ ਉੱਤੇ ਲੱਗੇ ਗੰਭੀਰ ਦੋਸ਼ਾਂ ਨੇ ਦੇਸ਼ ਦੀ ਬਹਾਦਰ ਕਹਾਉਂਦੀ ਇਸ ਫੋਰਸ ਦੀ ਬਹੁਤ ਫਜ਼ੀਹਤ ਕਰਵਾਈ ਹੈ। speaker ਸੰਧਵਾਂ ਵੱਲੋਂ ਰਾਏ ਲੈਣ ਦੇ ਬਹਾਨੇ ਲਾਏ ਨਿਸ਼ਾਨੇ ਹਾਕਮ ਧਿਰ ਦੇ ਵਿਧਾਇਕ ਅਤੇ ਸਾਬਕਾ ਪੁਲਿਸ ਅਧਿਕਾਰੀ kunwar vijay pratap singh ਅਤੇ congress ਦੇ ਵਿਧਾਇਕ pargat singh ਵੱਲੋਂ ਲਾਏ ਵੱਡੇ ਇਲਜ਼ਾਮ ਸਰਕਾਰ ਤੋਂ ਜਵਾਬ ਮੰਗਦੇ ਨੇ। ਇਸ ਤੋਂ ਬਾਅਦ ਤਾਂ partap bajwa, ਸੁਖਪਾਲ ਸਿੰਘ ਖਹਿਰਾ ਸਮੇਤ ਕੁਝ ਹੋਰ ਆਗੂ ਵੀ ਕੁੱਦ ਪਏ। ਗੱਲ ਪੁਲਿਸ ਵਿੱਚ ਲੁਕੀਆਂ ਕਾਲੀਆਂ ਭੇਡਾਂ, ਭ੍ਰਿਸ਼ਟਾਚਾਰ, ਕਈ ਪੁਲਿਸ ਮੁਲਾਜ਼ਮਾਂ ਦੇ ਖੁਦ ਚਿੱਟੇ ਸਮੇਤ ਹੋਰ ਨਸ਼ਿਆਂ ਦੀ ਗ੍ਰਿਫਤ ਵਿੱਚ ਆਉਣ ਤੱਕ ਚਲੀ ਗਈ। ਪੰਜਾਬ ਪੁਲਿਸ ਦੇ ਮੁੱਦੇ ਉੱਤੇ ਹਾਕਮ ਧਿਰ ਅਤੇ ਵਿਰੋਧੀ ਧਿਰ ਦੇ ਕੁਝ ਵਿਧਾਇਕ ਅੱਜ ਇੱਕ ਸੁਰ ਅਤੇ ਇੱਕ ਮਤ ਨਜ਼ਰ ਆਏ। vidhan sabha ਅੰਦਰ ਇਹ ਨਜ਼ਾਰਾ ਦੇਖਣ ਨੂੰ ਮਿਲਿਆ। ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਉੱਤੇ ਪੰਜਾਬ vidhan sabha ਦੇ ਅੰਦਰ ਗੰਭੀਰ ਦੋਸ਼ ਲੱਗਣ ਦਾ ਮੁੱਦਾ ਵੀ ਬਹੁਤ ਗੰਭੀਰ ਹੈ। ਇਸ ਨਾਲ ਨਾ ਕੇਵਲ ਪੰਜਾਬ ਪੁਲਿਸ ਘਿਰੀ ਹੈ, ਸਗੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਵੀ ਘਿਰਦੀ ਨਜ਼ਰ ਆਈ ਹੈ। vidhan sabha ਦੇ speaker kultar singh sandhwan ਨੇ ਖੁਦ ਹੀ ਆਪਣੀ ਪਾਰਟੀ ਦੇ ਵਿਧਾਇਕ kunwar vijay pratap singh ਨੂੰ ਪੰਜਾਬ ਪੁਲਿਸ ਦੇ ਮੁੱਦੇ ਉੱਤੇ ਬੋਲਣ ਦਾ ਮੌਕਾ ਪ੍ਰਦਾਨ ਕੀਤਾ। ਬਸ ਫੇਰ ਕੀ ਸੀ, ਗੱਲ ਨਿਕਲ ਪਈ ਤਾਂ ਤੀਰ ਕਮਾਨ ਵਿੱਚੋਂ ਨਿਕਲਣ ਵਾਲੀ ਹੋ ਨਿਬੜੀ। speaker ਦੇ ਕਹਿਣ ਉੱਤੇ ਦੇਖੋ kunwar vijay pratap singh ਨੇ ਕੀ ਆਖਿਆ। ਪੁਲਿਸ ਵਿੱਚ ਕਰਪਸ਼ਨ ਨੂੰ ਘੱਟ ਕਰਨ ਲਈ ਉਹਨਾਂ ਸੁਝਾਅ ਦਿੰਦੇ ਆਖਿਆ ਕਿ ਸਾਰੇ ਸਿਸਟਮ ਨੂੰ ਮਾਫੀਆ ਚਲਾਉਂਦਾ ਏ।
ਮੈਂ ਤਾਂ ਤਿਆਰੀ ਕਿਸੇ ਹੋਰ ਟੌਪਿਕ ਤੇ ਕਰਕੇ ਆਇਆ ਸੀ,
ਤੇ ਤੁਸੀਂ ਸਾਰੀ ਉਮਰ ਹੀ ਕੀਤਾ ਜੀ ਕੰਮ, ਤੁਸੀਂ ਤੁਸੀਂ ਸਾਰੀ ਉਮਰ ਸਾਰੀ ਉਮਰ ਇਹ ਕੰਮ ਕੀਤਾ।
ਪਬਲਿਕ ਇੰਪੋਰਟੈਂਸ ਦਾ issue ਸੀਗਾ, ਲੇਕਿਨ ਆਪ ਜੀ ਵੱਲੋਂ ਆਪ ਜੀ ਵੱਲੋਂ ਜੋ ਸਜ਼ਾ ਦੀ ਗੱਲ ਕੀਤੀ ਗਈ ਹੈ ਕਰਪਸ਼ਨ ਦੀ, ਦੇਖੋ ਇਸ ਤਰ੍ਹਾਂ ਦੇ ਬਹੁਤ ਸਾਰੇ ਮਗਰਮੱਛ ਪੁਲਿਸ ਡਿਪਾਰਟਮੈਂਟ ਦੇ ਵਿੱਚ ਤੇ ਹੋਰ ਡਿਪਾਰਟਮੈਂਟਸ ਦੇ ਵਿੱਚ ਵੀ ਬੈਠੇ ਹੋਏ ਨੇ ਔਰ ਉਹ ਖੁੱਲਮ ਖੁੱਲਾ ਚੈਲੰਜ ਕਰਦੇ ਨੇ ਸਿਸਟਮ ਨੂੰ। ਦੇਖੋ, ਬਿਲਕੁਲ ਕਲੀਅਰ ਹੈ, ਜੇਕਰ ਅਸੀਂ ਇੱਕ ਟਰਾਂਸਫਰ ਪਾਲਿਸੀ ਬਣਾ ਲੈਂਦੇ ਹਾਂ, ਪੰਜਾਬ ਦੇ ਵਿੱਚ ਤੇਈ ਜ਼ਿਲ੍ਹੇ ਨੇ, ਜੇਕਰ ਡੇਢ ਡੇਢ ਸਾਲ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਆਇਆ ਨਾ, ਫਿਰ ਵੀ ਦੇਖੋ ਇੱਕ ਪੁਲਿਸ ਅਫਸਰ ਦਾ ਜਾਂ ਕਿਸੇ ਹੋਰ ਮਹਿਕਮੇ ਦੇ ਅਫਸਰ ਦਾ ਟੈਨਿਓਰ ਪੂਰਾ ਹੋ ਜਾਂਦਾ ਹੈ। ਲਿੰਕ ਤੋੜਨਾ ਜ਼ਿਆਦਾ ਜ਼ਰੂਰੀ ਹੈ। ਸਜ਼ਾ ਤਾਂ ਹੁੰਦੀ ਨਹੀਂ, ਇਹਨਾਂ ਨੂੰ ਪਤਾ ਹੀ ਹੈ। ਬਿਯੋਂਡ ਰੀਜਨੇਬਲ ਡਾਊਟ ਪ੍ਰੂਵ ਕਰਨਾ ਬਹੁਤ ਔਖਾ ਕੰਮ ਹੁੰਦਾ ਹੈ। ਐਲੀਗੇਸ਼ਨ ਲੱਗ ਜਾਂਦਾ ਹੈ, ਸਭ ਕੁਝ ਹੋ ਜਾਂਦਾ ਹੈ, ਅੱਠ ਦਸ ਸਾਲ ਤੱਕ ਮੁਕੱਦਮਾ ਚੱਲਦਾ ਹੈ, ਇਸ ਕਰਕੇ ਸਜ਼ਾ ਨਹੀਂ ਹੁੰਦੀ ਹੈ।
ਲੇਕਿਨ ਜੇਕਰ ਇਹਨਾਂ ਨੂੰ ਤਬਦੀਲ ਕਰ ਦਿੱਤਾ ਜਾਵੇ ਕਿ ਹਾਂ, ਅੱਜ ਫਰੀਦਕੋਟ ਕੋਟਕਪੂਰਾ ਦੇ ਵਿੱਚ ਨੇ, ਦੋ ਸਾਲ ਬਾਅਦ ਇਹਨਾਂ ਨੂੰ ਪਠਾਨਕੋਟ ਭੇਜ ਦਿਓ, ਹੋਰ ਦੋ ਸਾਲ ਬਾਅਦ ਲੁਧਿਆਣਾ ਭੇਜ ਦਿਓ, ਦੋ ਸਾਲ ਬਾਅਦ ਫਿਰ ਬਠਿੰਡਾ ਭੇਜ ਦਿਓ, ਸਾਰਿਆਂ ਦੀ ਤਬਦੀਲੀ ਕਰ ਦਿਓ, ਨੈਕਸਸ ਟੁੱਟ ਜਾਂਦਾ ਹੈ। ਕਿਉਂਕਿ ਸਰ ਦੇਖੋ, ਅੱਜ ਮੈਂ ਸਪਸ਼ਟ ਤੁਹਾਨੂੰ ਕਰ ਰਿਹਾ ਹਾਂ, ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੀ। ਇੱਕ ਸਰਕਾਰ ਹੈ ਕੇਂਦਰ ਸਰਕਾਰ, ਉਹ ਵੀ ਆਮ ਜਨਤਾ ਹੀ ਚੁਣ ਕੇ ਭੇਜਦੀ ਹੈ। ਦੂਸਰੀ ਸਰਕਾਰ ਹੁੰਦੀ ਹੈ ਹਰ ਇੱਕ ਸਟੇਟ ਦੀ ਰਾਜ ਸਰਕਾਰ। ਤੀਸਰੀ ਸਰਕਾਰ ਹੁੰਦੀ ਹੈ ਲੋਕਲ ਗਵਰਨਮੈਂਟ। ਲੇਕਿਨ ਸਿਸਟਮ ਨੂੰ ਚਲਾਉਂਦਾ ਕੌਣ ਹੈ? ਮੈਂ ਦਾਅਵੇ ਦੇ ਨਾਲ ਕਹਿੰਦਾ ਹਾਂ, ਇਸ ਸਦਨ ਦੇ ਵਿੱਚ ਦੋ ਹਜ਼ਾਰ ਛੇ ਤੋਂ ਲਗਾਤਾਰ ਮੈਂ ਕਿਸੇ ਨਾ ਕਿਸੇ ਗੈਲਰੀ ਦੇ ਵਿੱਚ ਬੈਠਦੇ ਆ ਰਿਹਾ ਹਾਂ। ਜਿਸ ਤਰ੍ਹਾਂ ਆਫੀਸਰ ਗੈਲਰੀ ਦੇ ਵਿੱਚ ਸਭ ਤੋਂ ਜ਼ਿਆਦਾ ਮੈਂ ਬੈਠਦਾ ਆ ਰਿਹਾ ਹਾਂ। ਮਾਨਯੋਗ speaker ਸਾਹਿਬ, ਸਰਕਾਰ ਚਲਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਮਾਫੀਆ ਦਾ ਹੁੰਦਾ ਹੈ। ਹਰ ਚੀਜ਼ ਨੂੰ, ਹਰ ਸਿਸਟਮ ਨੂੰ ਕੰਟਰੋਲ ਮਾਫੀਆ ਕਰਦਾ ਹੈ। ਮੈਂ ਤਾਂ ਬੇਨਤੀ ਕਰਾਂਗਾ ਕਿ ਕਲੀਅਰ ਕੱਟ ਖੁੱਲ੍ਹੇਆਮ ਬੋਲਣ ਦਾ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ। ਤੁਸੀਂ ਇੱਕ ਦਿਨ ਰੱਖ ਲਓ, ਤੁਹਾਡੇ ਕੋਲ ਬਹੁਤ ਪਾਵਰ ਹੈ। ਇਹ ਜਿਹੜੀ ਕੁਰਸੀ ਹੈ ਨਾ ਸਰ, ਬਹੁਤ ਪਾਵਰ ਹੈ ਇਸ ਕੁਰਸੀ ਦੇ ਵਿੱਚ, ਤੇ ਮੈਨੂੰ ਵੀ ਪੂਰਾ ਮੌਕਾ ਦਿਓ ਤੁਸੀਂ। ਮੈਂ ਤਾਂ ਵੈਸੇ ਵੀ ਤਿੰਨ ਮੁੱਦਿਆਂ ਦੇ ਉੱਤੇ ਮੈਂ ਬੇਨਤੀ ਕੀਤੀ ਹੈ। ਇੱਕ ਅੰਮ੍ਰਿਤਸਰ ਦਾ ਸੀਵਰੇਜ ਗਾਰਬੇਜ ਲਿਫਟਿੰਗ ਦਾ issue ਹੈ।
ਤੁਹਾਨੂੰ ਮੌਕੇ ਮਿਲੇਗਾ।
ਹਾਂ, ਤਾਂ ਉਹ ਤੁਸੀਂ ਮੈਨੂੰ ਦੇ ਦੇਣਾ। ਕਿਸਾਨੀ ਦਾ ਵੀ ਹੈ, ਬਰਗਾੜੀ ਦਾ ਵੀ ਹੈ।
ਠੀਕ ਠੀਕ
ਲੇਕਿਨ ਇਸ ਕਰਪਸ਼ਨ ਤੇ ਮਾਫੀਆ ਰੂਲ, ਪੰਜ ਸਾਲ ਤਾਂ ਮੈਨੂੰ ਵੀ ਹੋ ਗਿਆ ਸਰ ਇਸ ਸਿਸਟਮ ਨੂੰ ਵੇਖਦੇ ਹੋਏ, ਔਰ ਨੌਕਰੀ ਵੀ ਛੱਡ ਦਿੱਤੀ। ਨੌਂ ਸਾਲ ਮੇਰੀ ਨੌਕਰੀ ਬਕਾਇਆ ਸੀਗੀ। ਉਹ ਤੁਹਾਨੂੰ ਪਤਾ ਹੈ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਨੌਕਰੀ ਛੱਡਣੀ ਪਈ ਔਰ ਅਸੀਂ ਕੀ ਸੋਚ ਕੇ ਆਏ ਸੀਗੇ। ਲੇਕਿਨ ਸਾਰੇ ਸਿਸਟਮ ਨੂੰ ਮਾਫੀਆ ਚਲਾਉਂਦਾ ਹੈ, ਤੇ ਜੇਕਰ ਮਾਫੀਆ ਰੂਲ ਨੂੰ ਅਸੀਂ ਬ੍ਰੇਕ ਕਰਦੇ ਹਾਂ ਤਾਂ ਫਿਰ ਰਾਮ ਰਾਜ ਆ ਜਾਏ ਆ ਜਾਏਗਾ। ਤਾਂ ਮਾਫੀਆ ਰੂਲ ਨੂੰ ਬ੍ਰੇਕ ਕਰੋ ਤੁਸੀਂ। ਬਹੁਤ ਪਾਵਰ ਹੈ ਤੁਹਾਡੀ ਉਸ ਚੇਅਰ ਦੇ ਵਿੱਚ, ਬਹੁਤ ਪਾਵਰ ਹੈ ਇਸ ਸਦਨ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ।
thank.
ਅਸੀਂ ਸਾਰੇ ਮਿਲ ਕੇ ਕਰਪਸ਼ਨ ਹੀ ਨਹੀਂ, ਹਰ ਤਰੀਕੇ ਦੀ ਜੋ ਬਿਮਾਰੀ ਹੈ ਨਾ ਸੁਸਾਇਟੀ ਦੇ ਵਿੱਚ, ਹਰ ਚੀਜ਼ ਨੂੰ ਦੂਰ ਕਰ ਸਕਦੇ ਹਾਂ।
speaker ਸੰਧਵਾਂ ਇੱਥੇ ਹੀ ਨਹੀਂ ਰੁਕੇ, ਫਿਰ ਉਹਨਾਂ ਇਸ ਉੱਤੇ ਵਿਰੋਧੀ ਧਿਰ ਦੇ ਨੇਤਾ partap singh bajwa ਦੀ ਵੀ ਰਾਏ ਮੰਗ ਲਈ। ਜਿਵੇਂ ਹੀ ਬਾਜਵਾ ਬੋਲਣ ਲੱਗੇ ਤਾਂ speaker ਸੰਧਵਾਂ ਜਲੰਧਰ ਵਾਲੇ ਕਾਂਗਰਸੀ ਵਿਧਾਇਕ pargat singh ਨੂੰ ਇਸ ਉੱਤੇ ਬੋਲਣ ਦਾ ਪਹਿਲਾਂ ਮੌਕਾ ਦੇ ਦਿੰਦੇ ਨੇ। pargat singh ਨੇ ਤਾਂ ਫਿਰ ਆਪਣੇ ਅੰਦਾਜ਼ ਵਿੱਚ ਗੱਲ ਸਿਰੇ ਹੀ ਲਾ ਦਿੱਤੀ।
ਸਰ, ਅ, ਇੱਕ ਕਿਉਂਕਿ ਚਲੋ ਖੁੱਲ੍ਹ ਕੇ ਗੱਲ ਹੋਣ ਹੀ ਲੱਗ ਪਈ, ਪੁਲਿਸ ਦੇ ਵਿੱਚ ਜਿਹੜੀਆਂ ਬਲੈਕ ਸ਼ੀਪਸ ਹੈ, ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਹਰ ਥਾਣੇ ਦੇ ਵਿੱਚ ਮੈਨੂੰ ਲੱਗਦਾ ਦੋ ਜਾਂ ਤਿੰਨ EMPLOYEE ਜਿਹੜੇ ਆ ਡਰੱਗ ਐਡਿਕਟ ਹੋ ਚੁੱਕੇ ਆ।
ਤੇ ਮੈਂ ਪਿਛਲੇ ਦੋ ਚੀਫ ਮਿਨਿਸਟਰਸ ਨੂੰ ਆਪ ਰਿਕੁਐਸਟ ਕੀਤੀ ਆ ਵੀ ਇਹਨਾਂ ਦਾ ਡੋਪ ਟੈਸਟ ਕਰਵਾ ਲਓ, ਲੇਕਿਨ ਜਦੋਂ ਜਦੋਂ ਵੀ ਇਹ ਗੱਲ ਹੁੰਦੀ ਆ, ਉਦੋਂ ਗੱਲ ਇੱਥੇ ਆ ਕੇ ਖੜ ਜਾਂਦੀ ਆ ਕਿ ਪੰਜਾਬ ਪੁਲਿਸ ਦਾ ਮੋਰਾਲ ਬੜਾ ਡਾਊਨ ਹੋ ਜੂ। ਤਿੰਨ ਕਰੋੜ ਲੋਕਾਂ ਦਾ ਕੋਈ ਫਿਕਰ ਨਹੀਂ ਹੈ, ਲੇਕਿਨ ਜੇ ਪੰਜ ਤੋਂ ਸੱਤ ਹਜ਼ਾਰ ਜਿਹੜੇ ਬਲੈਕ ਸ਼ੀਪਸ ਆ, ਜਿਹੜੇ ਡਰੱਗ ਐਡਿਕਟ ਆ, ਕਿਉਂਕਿ ਜਦੋਂ ਉਹ ਥਾਣੇ 'ਚ ਲੱਗਦੇ ਆ ਸਰ, ਉਹਨਾਂ ਨੇ ਉਹਨੂੰ ਪ੍ਰੋਟੈਕਟ ਕਰਨਾ। ਜਿਹੜਾ ਮਰਜ਼ੀ ਚੀਫ ਮਿਨਿਸਟਰ ਸਟੇਟਮੈਂਟ ਦੇ ਦੇਵੇ ਵੀ ਮੈਂ ਚਾਰ ਮਹੀਨਿਆਂ 'ਚ ਖਤਮ ਕਰ ਦੂੰ, ਮੈਂ ਚਾਰ ਹਫ਼ਤਿਆਂ 'ਚ ਖਤਮ ਕਰ ਦੂੰ, ਮੈਂ ਇਹਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਪਾਂ ਇਦਾਂ ਭਾਵੇਂ ਜਿੰਨਾ ਚਿਰ ਮਰਜ਼ੀ ਲੱਗੇ ਰਹੀਏ। ਸਰ, ਮੈਂ ਇਸੇ ਕਰਕੇ ਤੁਹਾਨੂੰ ਇੱਕੋ ਹੀ ਰਿਕੁਐਸਟ ਕਰਦਾ, ਆਪਾਂ ਸਾਰੇ ਹੀ, ਆ ਵੀ ਬੈਂਚ ਤੇ ਆ ਵੀ ਬੈਂਚ, ਲੋਕਾਂ ਦੇ ਵਿੱਚ ਇਮੇਜ ਜਿਹੜਾ ਆ, ਅੱਜ ਲੋਕੀ ਸਾਨੂੰ ਬਹੁਤ ਮਾੜੀ ਨਿਗਾਹ ਨਾਲ ਦੇਖਦੇ ਆ। ਜੇ ਆਪਣੇ ਤਾਈਂ ਕਿਸੇ ਨੂੰ ਕੰਮ ਨਾ ਨਾ ਹੋਵੇ, ਆਪਾਂ ਨੂੰ ਕੋਈ ਚਾਹ ਨਾ ਪਿਲਾਵੇ, ਰਿਐਲਿਟੀ ਇਹ ਆ। ਸੋ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਖੜੀਏ। ਤੁਹਾਡੀ ਕੁਰਸੀ ਦੇ ਵਿੱਚ ਤੁਸੀਂ ਤੁਸੀਂ ਦਸ ਦਿਨ ਇਹਨਾਂ ਨੂੰ ਬੋਲਣ ਤਾਂ ਦਿਓ, ਸਾਨੂੰ ਬੋਲਣ ਦਿਓ, ਕਿਉਂਕਿ ਐਂਡ ਆਫ ਦਾ ਡੇ ਤਾਂ ਜਿਹੜਾ ਲੀਡਰ ਆਫ the house ਆ, ਉਹਨਾਂ ਨੇ ਹੀ ਸਾਰਾ ਬੋਲਣਾ ਹੁੰਦਾ। ਲੇਕਿਨ ਜੇ ਆਪਾਂ ਨਹੀਂ ਬੋਲਾਂਗੇ, ਸਮਾਂ ਤਾਂ ਲੰਘ ਜਾਣਾ। ਸਮਾਂ ਤਾਂ ਪਿਛਲਾ ਪਝੱਤਰ, ਛਿਹੱਤਰ, ਸਤੱਤਰ ਸਾਲ ਵੀ ਲੰਘ ਗਏ ਤੇ ਆ ਵੀ ਦੋ ਢਾਈ ਸਾਲ ਲੰਘ ਜਾਣੇ ਆ, ਪਤਾ ਨਹੀਂ ਕਿਹਨੇ ਆਉਣਾ, ਕਿਹਨੇ ਨਹੀਂ ਆਉਣਾ। ਲੇਕਿਨ ਇਹ ਜ਼ਰੂਰ ਹੋਣਾ ਵੀ ਜਦੋਂ ਸਾਡੇ speaker ਸਾਹਿਬ ਸੰਧਵਾਂ ਸਾਹਿਬ ਸੀਗੇ, ਉਦੋਂ ਇਹੋ ਜਿਹੇ ਰੈਵੋਲੂਸ਼ਨ ਆਏ ਸੀ, ਇਦਾਂ ਦੀਆਂ ਚੇਂਜਸ ਆਈਆਂ ਸੀ। ਤੇ ਜੇ ਆਪਾਂ ਡਰੀ ਜਾਣਾ ਜਿੱਦਾਂ ਪਹਿਲਾਂ ਵਾਲੇ ਡਰੀ ਗਏ, ਤੇ ਫਿਰ ਆਪਣੇ ਨਾਲ ਵੀ ਉਹੀ ਬਿਹੇਵ ਹੋਣਾ ਜੋ ਬਾਕੀਆਂ ਨਾਲ ਹੋਇਆ।
ਠੀਕ, thank you,
ਸੋ ਇਸ ਕਰਕੇ ਆਹ ਜਿਹੜੀ ਚੀਜ਼ ਆ ਨਾ, ਜਿਹੜੀ ਕਰਪਸ਼ਨ ਦੀ ਗੱਲ ਸ਼ੁਰੂ ਕੀਤੀ ਆ, ਇਹ ਸਾਰੀ ਜਿਹੜੀ ਡਰੱਗਸ ਦੀ ਪ੍ਰੋਬਲਮ ਹੈ, ਇਹ ਜਿਹੜੇ ਹਰ ਥਾਣੇ ਦੇ ਵਿੱਚ ਦੋ ਦੋ ਤਿੰਨ ਤਿੰਨ EMPLOYEE ਲੱਗੇ ਆ, ਔਰ ਜਿਹੜੇ ਕੁਝ ਚੰਗੇ ਆਫੀਸਰ ਵੀ ਹੈਗੇ ਆ, ਮੈਂ ਨਹੀਂ ਕਹਿੰਦਾ ਵੀ ਸਾਰੀ ਪੁਲਿਸ ਮਾੜੀ ਹੋਊ।
thank you. ਸਾਰੀ ਤਾਂ ਮਾੜੀ ਨਹੀਂ ਹੈ। ਅਗਰ ਆਪਾਂ ਕਿਸੇ ਬਲੈਕ ਸ਼ੀਪ ਦੇ ਅਗੇਂਸਟ ਐਕਟ ਕਰਾਂਗੇ ਤਾਂ ਜਿਹੜੇ ਚੰਗੇ ਆ ਉਹ ਹੋਰ ਉਹਨਾਂ ਨੂੰ ਉਤਸ਼ਾਹ ਹੋਏਗਾ ਕਿ ਅਸੀਂ ਕੰਮ ਕਰੀਏ।
vidhan sabha ਦੇ ਸੈਸ਼ਨ ਦੀ ਸਮਾਪਤੀ ਉੱਤੇ ਸੁਖਪਾਲ ਸਿੰਘ ਖਹਿਰਾ ਇਹ ਵੱਡਾ ਮੁੱਦਾ ਕੱਢ ਲਿਆਏ। ਉਹਨਾਂ speaker ਸੰਧਵਾਂ ਦੇ ਭਰਾ ਬੀਰਿੰਦਰ ਸਿੰਘ ਦੀ ਛੋਟੇ ਥਾਣੇਦਾਰ ਬੋਹੜ ਸਿੰਘ ਨਾਲ ਗਰਮੀ ਸਰਦੀ ਵਾਲੀ ਇਹ ਰਿਕਾਰਡਿੰਗ ਸਾਂਝੀ ਕਰ ਦਿੱਤੀ।
speaker ਸਾਹਿਬ ਨੇ ਜ਼ੀਰੋ ਆਵਰ ਦੇ ਵਿੱਚ ਪਹਿਲੀ ਗੱਲ ਤਾਂ ਸਾਰੇ ਮੈਜੋਰਿਟੀ ਨੱਬੇ ਪਰਸੈਂਟ ਟ੍ਰੈਜਰੀ ਬੈਂਚਸ ਦੇ ਐਮਐਲਏਜ਼ ਨੂੰ ਮੌਕਾ ਦਿੱਤਾ। ਮੈਂ ਘੱਟੋ ਘੱਟ ਪੱਚੀ ਵਾਰੀ ਆਪਣਾ ਹੱਥ ਖੜਾ ਕੀਤਾ। ਆਪਣੇ ਆਪ ਨੂੰ ਥੋੜਾ ਸੈਲਫ ਰਿਸਪੈਕਟ ਮਹਿਸੂਸ ਕਰਦੇ ਹਾਂ ਕਿ ਦੁਬਾਰਾ ਦੁਬਾਰਾ ਨਾ ਹੱਥ ਖੜਾ ਕਰੀਏ। ਸਵਾਏ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਰਿਪੋਰਟ ਤੇ ਉੱਥੇ ਮਨਾ ਨਹੀਂ ਸੀ ਕਰ ਸਕਦੇ। ਤੀਹ ਸਕਿੰਟ ਬੋਲਣ ਤੋਂ ਬਾਅਦ ਉਹਨਾਂ ਨੇ ਮੈਨੂੰ ਮੌਕਾ ਨਹੀਂ ਦਿੱਤਾ। ਔਰ ਕੀ ਗੱਲ ਹੋ ਰਹੀ ਸਦਨ ਦੇ ਵਿੱਚ? ਇੱਕ speaker ਜਿਹੜਾ ਕਨਸਟੀਟਿਊਸ਼ਨਲ ਪੋਜੀਸ਼ਨ ਤੇ ਬੈਠਾ, ਉਸਨੇ ਮਸਲਾ ਕੀ ਉਠਾਇਆ ਪੰਜਾਬ ਵਿਧਾਨ ਸਭਾ ਵਿੱਚ, ਜਿੱਥੇ ਮਸਲੇ ਉੱਠਣੇ ਚਾਹੀਦੇ ਸੀ ਬੇਅਦਬੀਆਂ ਦੇ, ਡੇਰਾ ਸੱਚਾ ਸੌਦਾ ਦੇ ਸਾਧ ਦੀ ਦੋ ਸੌ ਪਚਾਨਵੇਂ ਦੀ prosecution Bhagwant Mann as home minister ਕਿਉਂ ਦਬਾ ਕੇ ਬੈਠਾ ਉੱਥੇ, ਉਹਦੇ ਬਾਰੇ। ਸਾਡੀ ਖੇਤੀ ਕਾਨੂੰਨ ਦੀ ਪਾਲਿਸੀ ਨਹੀਂ ਬਣੀ, ਸਾਰੇ ਕਿਸਾਨ ਚੱਲ ਕੇ ਚੰਡੀਗੜ੍ਹ ਦੇ ਬਾਹਰ ਧਰਨਿਆਂ ਮੁਜ਼ਾਹਰਿਆਂ ਤੇ ਬੈਠੇ ਨੇ, ਉਸ ਖੇਤੀ ਪਾਲਿਸੀ ਦੀ ਗੱਲ ਹੋਣੀ ਚਾਹੀਦੀ ਸੀ। ਜੋ ਸਾਡੇ ਪੰਜਾਬ ਦੇ ਵਿੱਚ ਨਸ਼ੇ ਦਾ ਕੋਹੜ ਫੈਲਿਆ ਹੋਇਆ, ਉਹਦੀ ਗੱਲ ਹੋਣੀ ਚਾਹੀਦੀ ਸੀਗੀ। ਜੋ ਸਾਡੇ ਪੰਜਾਬ 'ਚ ਜਿਹੜੇ EMPLOYEES ਨੇ, ਉਹਨਾਂ ਦੇ ਬੜੇ ਬੇਤਹਾਸ਼ਾ ਮਸਲੇ ਨੇ, ਉਹਨਾਂ ਦੀ ਗੱਲ ਹੋਣੀ ਚਾਹੀਦੀ ਸੀਗੀ। ਸਾਡੇ ਐਸਸੀ ਸਕਾਲਰਸ਼ਿਪ, ਜਿਹੜੇ ਬੱਚੇ ਵਾਂਝੇ ਹੋ ਗਏ ਨੇ, ਕੇਂਦਰ ਦੀ ਸਕੀਮ ਦਾ ਪੈਸਾ ਪੰਜਾਬ ਸਰਕਾਰ ਵਰਤ ਨਹੀਂ ਸਕਦੀ ਕਿਉਂਕਿ ਢਾਈ ਸੌ ਕਰੋੜ ਰੁਪਇਆ ਆਪਣਾ ਉਹਦੇ 'ਚ ਮੈਚਿੰਗ ਗ੍ਰਾਂਟ ਦਾ ਪਾ ਨਹੀਂ ਸਕੇ। ਕੀ ਗੱਲ ਕੀਤੀ ਆ speaker ਨੇ? ਇੱਕ ਏਐਸਆਈ ਦੀ ਕੋਈ ਐਫ ਆਈ ਆਰ ਦਾ ਵੇਰਵਾ ਦਿੱਤਾ ਆਪਣੇ ਹਲਕੇ ਕੋਟਕਪੂਰੇ ਦਾ। ਇਹਦਾ ਮਤਲਬ ਹੈ ਕਿ speaker ਦਾ ਇਹਦੇ ਵਿੱਚ ਪਰਸਨਲ ਵੈਸਟਡ ਇੰਟਰਸਟ ਹੈ ਔਰ ਸਦਨ ਨੂੰ ਉਹ ਕਹਿ ਰਿਹਾ ਕਿ ਜੇ ਤੁਹਾਡੀ ਆਗਿਆ ਹੋਵੇ ਤਾਂ ਡੀਜੀਪੀ ਪੰਜਾਬ ਤੋਂ ਇੱਕ ਰਿਪੋਰਟ ਮੰਗੀ ਜਾਵੇ। That means Speaker Punjab Vidhan Sabha number one is so helpless, is so uh, has expressed complete defeatist attitude. ਇੱਕ ਹਾਰੇ ਹੋਏ ਖਿਲਾੜੀ ਵਾਂਗੂ ਵਿਧਾਨ ਸਭਾ ਦੀ ਕੁਰਸੀ ਤੇ ਬੈਠ ਕੇ ਕਹਿੰਦਾ, ਇੱਕ ਏਐਸਆਈ ਦੀ ਕਰਪਸ਼ਨ ਦੇ ਮਸਲੇ ਦੇ ਉੱਤੇ ਕੀ ਅਸੀਂ ਸਦਨ ਡੀਆਈ ਡੀਜੀਪੀ ਤੋਂ ਰਿਪੋਰਟ ਮੰਗ ਲਵੇ? ਇਹਦੇ ਨਾਲੋਂ ਸ਼ਰਮਨਾਕ, ਇਹਦੇ ਨਾਲੋਂ ਗਿਰਾਵਟ ਵਾਲਾ ਮਿਆਰ, ਇਹਦੇ ਨਾਲੋਂ ਕੋਝੀ ਇੱਕ ਹਰਕਤ ਕਰ ਰਿਹਾ ਇੱਕ ਆਦਮੀ ਜਿਹੜਾ ਸੰਵਿਧਾਨ ਦੀ ਕੁਰਸੀ ਤੇ ਬੈਠਾ। ਮੇਰਾ ਮੰਨਣਾ ਵਾ ਕਿ ਇਹਦੇ speaker ਪੰਜਾਬ ਵਿਧਾਨ ਸਭਾ ਕੁਲਤਾਰ ਸੰਧਵਾਂ, ਕਿਉਂਕਿ ਕੋਟਕਪੂਰੇ ਦਾ ਇਹ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਕਿਸੇ ਏਐਸਆਈ ਮੋਹਨ ਸਿੰਘ ਦੀ ਗੱਲ ਕਰ ਰਹੇ ਨੇ, ਇਹਨਾਂ ਦਾ ਕੋਈ ਨਿੱਜੀ ਮੁਫਾਦ ਹੈ ਜਾਂ ਇਸ ਮਸਲੇ ਦੇ ਰਾਹੀਂ ਇਹ ਆਪਣੇ ਕਿਸੇ ਸਿਆਸੀ ਵਿਰੋਧੀ ਨੂੰ ਟਾਰਗੇਟ ਕਰਕੇ ਉਹਦੇ ਤੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਨੇ। ਜਦ ਅਸੀਂ ਲੀਡਰ ਆਫ ਆਪੋਜੀਸ਼ਨ ਬਾਜਵਾ ਸਾਹਿਬ ਨੇ ਗੱਲ ਕੀਤੀ ਕਿ ਦੋ ਸੌ ਪਚਾਨਵੇਂ ਏ ਦੀ ਜਿਹੜੀ ਆ ਸੈਂਕਸ਼ਨ ਹੋਣੀ ਚਾਹੀਦੀ ਆ ਡੇਰਾ ਸੱਚਾ ਸੌਦਾ ਨੂੰ ਪ੍ਰੋਸੀਕਿਊਟ ਕਰਨ ਦੀ।
ਵਿਧਾਨ ਸਭਾ ਦੇ ਅੰਦਰ ਅਤੇ ਬਾਹਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਸਰਕਾਰ ਨੂੰ ਘੇਰਿਆ। ਉਹਨਾਂ ਡੇਰਾ ਸੱਚਾ ਸੌਦਾ ਵਾਲਾ ਮੁੱਦਾ ਚੁੱਕਣ ਦੇ ਨਾਲ-ਨਾਲ ਕਤਲ ਕੀਤੇ ਗਏ ਉੱਘੇ ਗਾਇਕ ਸਿੱਧੂ ਮੂਸੇਵਾਲਾ ਦਾ ਮਾਮਲਾ ਵੀ ਚੁੱਕਿਆ। ਪ੍ਰਤਾਪ ਸਿੰਘ ਬਾਜਵਾ ਨੇ ਪੁੱਛਿਆ ਕਿ ਪੁਲਿਸ ਹਿਰਾਸਤ ਦੌਰਾਨ ਪੁਲਿਸ ਦੇ ਇੱਕ ਐਸਪੀ ਨੇ ਲਾਰੈਂਸ ਬਿਸ਼ਨੋਈ ਦੀ ਇੱਕ ਨਿੱਜੀ ਟੈਲੀਵਿਜ਼ਨ ਨੂੰ ਆਪਣੇ ਮੋਬਾਈਲ ਤੋਂ ਇੰਟਰਵਿਊ ਕਰਵਾਈ। ਦੱਸ ਦਈਏ ਕਿ ਇਹ ਇੰਟਰਵਿਊ ਕਰਨ ਵਾਲੇ ਏਬੀਪੀ news ਚੈਨਲ ਦੇ ਐਂਕਰ ਜਗਵਿੰਦਰ ਪਟਿਆਲ ਦੀ ਗ੍ਰਿਫਤਾਰੀ ਉੱਤੇ ਸੁਪਰੀਮ ਕੋਰਟ ਨੇ ਰੋਕ ਲਾ ਕੇ ਰਾਹਤ ਦੇ ਦਿੱਤੀ ਹੈ।
ਲਾਅ ਐਂਡ ਆਰਡਰ ਜਿਹਦਾ ਮੇਰੇ ਸਾਥੀਆਂ ਨੇ ਜ਼ਿਕਰ ਕੀਤਾ, speaker ਸਾਹਿਬ, ਦੋ ਮਿੰਟ ਮੇਰੇ ਵੱਲ ਧਿਆਨ ਕਰੋ।
ਠੀਕ,
ਲਾਰੈਂਸ ਬਿਸ਼ਨੋਈ ਵਰਗਾ
ਆਪਾਂ ਫਿਰ ਹੋਰਾਂ ਨੂੰ ਵੀ ਦੇ ਦਈਏ ਆਪਣਾ।
ਨਹੀਂ, ਹੋਰਾਂ ਨੂੰ ਸਰ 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 ਮੇਰੀ ਗੁਜ਼ਾਰਿਸ਼ ਤੇ ਮੇਰੀ ਮੇਰੀ ਬੇਨਤੀ ਸੁਣੋ।
ਬਾਜਵਾ ਸਾਹਿਬ, ਤੁਸੀਂ ਮੈਂ
ਲਾਅ ਐਂਡ ਆਰਡਰ ਦੀ ਸਿਚੁਏਸ਼ਨ, ਕਿਸਾਨ ਜਿਹੜੇ ਨੇ ਬਾਰਡਰਾਂ ਤੇ ਬੈਠੇ ਨੇ, ਉਹਨਾਂ ਦੀ ਕੋਈ ਸੁਣਵਾਈ ਕੋਈ ਨਹੀਂ ਕਰ ਰਿਹਾ।
ਤੁਸੀਂ ਇੱਕ ਮਿੰਟ ਆਪਦੀ ਗੱਲ ਖਤਮ ਕਰ।
ਖਾਦਾਂ ਸਾਡੀ ਡੁਪਲੀਕੇਟ ਆ ਰਹੀਆਂ ਨੇ। ਆ ਸਾਡੇ ਬਰਗਾੜੀ ਬਹਿਬਲ ਕਲਾਂ, ਜਿੱਥੋਂ ਤੇ ਤੁਸੀਂ ਆਪ ਹੋ ਸਰ, ਜਿਸ ਹਲਕੇ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਅੰਮ੍ਰਿਤਧਾਰੀ ਹੋ। ਅਜੇ ਤੱਕ ਆ kunwar vijay pratap singh ਜੀ ਬੈਠੇ ਨੇ, ਢਾਈਆਂ ਸਾਲਾਂ 'ਚ ਉਹ ਵੀ ਫਰਿਆਦ ਕਰਦੇ ਰਹੇ, ਮੈਂ ਵੀ ਕਰਦਾ ਰਿਹਾ, ਕੋਈ ਡਿਸਕਸ਼ਨ ਹੀ ਕਰ ਲਓ।
ਆ ਸੱਚੇ ਸੌਦੇ ਦਾ ਸਾਧ ਜਿਹੜਾ, ਇਹ ਢਾਈ ਸਾਲ ਦੀ ਲਗਾਤਾਰ ਦੀ ਉਹਦੀ ਪ੍ਰੋਸੀਕਿਊਸ਼ਨ ਦੀ ਫਾਈਲ ਚੀਫ ਮਿਨਿਸਟਰ punjab ਕੋਲ ਪਈ ਹੈ, ਤੁਸੀਂ ਸੈਂਕਸ਼ਨ ਅਜੇ ਤੱਕ ਨਹੀਂ ਦਿੱਤੀ। ਜਿੱਥੇ ਗੁਰੂ ਗ੍ਰੰਥ ਸਾਹਿਬ, ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਸਿੱਖ ਸਟੇਟ ਦੇ ਵਿੱਚ ਹੋ ਰਹੀ ਹੈ ਤੇ ਅਸੀਂ ਉਹਨਾਂ ਦੇ ਜਿਹੜੇ ਲੋਕ ਉਹਦੇ ਵਿੱਚ ਸ਼ਾਮਿਲ ਨੇ, ਜੇ ਉਹਨਾਂ ਲੋਕਾਂ ਨੂੰ ਕਟਹਿਰੇ ਤੱਕ ਨਹੀਂ ਪਹੁੰਚਾ ਪਾਉਂਦੇ, ਅਸੀਂ ਕਿਸ ਕਿਸਮ ਦੀ ਸਰਕਾਰ ਦੀ ਗੱਲ ਕਰ ਰਹੇ? ਬਰਗਾੜੀ ਬਹਿਬਲ ਕਲਾਂ ਤੇ ਕੋਈ ਗੱਲ ਨਹੀਂ। ਤੁਹਾਡੇ ਅੱਜ ਇੱਕ ਬਠਿੰਡੇ ਦੇ ਸੁਪਰਡੈਂਟ ਜੇਲ੍ਹ ਨੇ ਰਿਜ਼ਾਈਨ ਕਰ ਦਿੱਤਾ। ਉਹਦਾ ਬਿਆਨ ਪੜੋ, ਕਹਿੰਦਾ ਇੱਥੇ ਜੇਲ੍ਹ ਦੇ ਵਿੱਚ ਕੋਈ ਰੂਲ ਰੈਗੂਲੇਸ਼ਨ ਹੈ ਨਹੀਂ, ਗੈਂਗਸਟਰਸ। ਅੱਜ ਬਕਾਇਦਾ ਤੌਰ ਜਿਹੜੇ ਮਿਸਟਰ ਸਿੱਧੂ ਨੇ, ਉਹਨਾਂ ਦਾ ਬਿਆਨ ਹੈ, "Gangsters are running the jails and it has been proven beyond doubt." ਇੱਕ ਡੀਜੀਪੀ ਲੈਵਲ ਦਾ ਆਦਮੀ ਆਨਰੇਬਲ ਹਾਈ ਕੋਰਟ 'ਚ ਗੱਲ ਕਹਿੰਦਾ ਕਿ ਖਰੜ ਦੇ ਸੀਆਈਏ ਦੇ ਵਿੱਚ ਇੱਕ ਐਸਪੀ ਨੇ ਬੈਠ ਕੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ, ਆਪਣਾ ਫੋਨ ਦਿੱਤਾ ਗਿਆ। ਫੇਰ ਅਸੀਂ ਸਿੱਧੂ ਮੂਸੇਵਾਲੇ ਦੇ ਪੇਰੈਂਟਸ ਨੂੰ ਕੋਈ ਜਸਟਿਸ ਦੀ ਉਮੀਦ ਹੋ ਸਕਦੀ ਸੀ?
ਠੀਕ। ਆ ਗਈ।
ਕੋਈ ਇੱਥੇ ਮਿਨਿਸਟਰ ਜਵਾਬਦੇਹ ਨਹੀਂ, ਕਿਸੇ ਦੀ ਕੋਈ ਸੁਣਵਾਈ ਨਹੀਂ। ਮੈਂ ਤੇ speaker ਸਾਹਿਬ ਨੂੰ ਰਾਏ ਦਿੱਤੀ, speaker ਸਾਹਿਬ, ਜੇ ਦਿਨ ਹੀ ਵਧਾ ਲਓ ਅਸੈਂਬਲੀ ਦੇ, ਤੁਹਾਡੀ ਵੀ ਸੁਣਵਾਈ ਚੱਲਦੀ ਰਹੇਗੀ, ਕਿਉਂਕਿ ਸਾਨੂੰ ਪਤਾ ਲੱਗਾ ਤੁਹਾਨੂੰ ਹੀ ਕੋਈ ਨਹੀਂ ਪੁੱਛਦਾ। ਜਿੰਨਾ ਕੁ ਦਿਨ ਇੱਥੇ ਅਸੈਂਬਲੀ ਦਾ ਸੈਸ਼ਨ ਚੱਲੇਗਾ, ਘੱਟ ਤੋਂ ਘੱਟ ਕੋਈ ਚਾਰ ਦਿਨ ਤੁਹਾਡੀ ਵੀ ਸੁਣਵਾਈ ਰਹਿ ਜਾਏਗੀ। ਸੋ ਇਹ ਸਾਰੇ ਇਸ਼ੂਜ਼ ਜਿਹੜੇ ਨੇ ਲਾਅ ਐਂਡ ਆਰਡਰ ਦਾ, ਬਰਗਾੜੀ ਬਹਿਬਲ ਕਲਾਂ ਦਾ, ਵੇਖੋ, ਬਰਗਾੜੀ ਬਹਿਬਲ ਕਲਾਂ ਤੇ ਇਹਨਾਂ ਨੇ ਇੱਕ ਸਿੱਖ ਸੂਬੇ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਅਜੇ ਤੱਕ ਢਾਈਆਂ ਸਾਲਾਂ ਦਾ ਚਲਾਨ ਪਿਆ, ਮਨਜ਼ੂਰੀ ਨਹੀਂ ਦਿੱਤੀ ਭਗਵੰਤ ਮਾਨ ਨੇ। ਅਸੀਂ punjab ਵਿੱਚ ਇੰਟਰਵਿਊ ਨਹੀਂ ਹੋਈ ਸਾਡੀ, ਕਿਸੇ ਜੇਲ੍ਹ 'ਚ ਇੰਟਰਵਿਊ ਨਹੀਂ ਹੋਈ। ਇਹ ਤਾਂ ਤੁਹਾਡੇ ਸੀਏ ਸੀਆਈਏ ਦੇ ਵਿੱਚ ਇੱਕ ਐਸਪੀ ਲੈਵਲ ਦੇ ਅਫਸਰ ਨੇ ਇੰਟਰਵਿਊ ਕਰਵਾਈ ਹੈ, ਫੋਨਸ ਆਪਣੇ ਦਿੱਤੇ ਗਏ ਨੇ।